Punjabi ਗਾਇਕ Gulab Sidhu ਇੱਕ ਵਾਰ ਫਿਰ ਤੋਂ ਚਰਚਾ ਵਿੱਚ ਬਣੇ ਹੋਏ ਨੇ। ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਇਹ ਗੱਲ ਕਿਸੇ ਹੋਰ ਨੇ ਨਹੀਂ, ਸਗੋਂ ਖੁਦ ਗਾਇਕ Gulab Sidhu ਨੇ ਯੂਰਪ ਟੂਰ ਦੌਰਾਨ ਆਪਣੇ ਇੱਕ ਸ਼ੋਅ ਵਿੱਚ ਕਹੀ ਹੈ। ਉਹਨਾਂ ਕਿਹਾ ਹੈ ਕਿ ਇਹੀ ਕਾਰਨ ਹੈ ਉਹ ਕਿਸੇ ਨਾਲ ਨਹੀਂ ਮਿਲਦੇ, ਜਿਸ ਕਰਕੇ ਕੁਝ ਲੋਕ ਉਹਨਾਂ ਨਾਲ ਨਾਰਾਜ਼ ਹੋ ਜਾਂਦੇ ਨੇ। ਉਹਨਾਂ ਭਾਵੁਕ ਹੋ ਕੇ ਕਿਹਾ, ਇਸ ਵਿੱਚ ਮੇਰਾ ਕੀ ਕਸੂਰ ਹੈ? ਜਦੋਂ ਮੈਂ ਯੂਰਪ ਟੂਰ ਲਈ ਜਹਾਜ਼ ਤੇ ਚੜ੍ਹਿਆ ਸੀ ਤਾਂ ਰੋ ਕੇ ਚੜ੍ਹਿਆ ਸੀ ਕਿ ਮੈਂ ਅਖੀਰ ਕਿਹੜਾ ਬੁਰਾ ਕੀਤਾ। ਉਹਨਾਂ ਅਗਲੇ ਸ਼ਬਦਾਂ ਵਿੱਚ ਮੌਜੂਦ ਦਰਸ਼ਕਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ, ਕਿਰਪਾ ਕਰਕੇ ਤੁਸੀਂ ਮੇਰਾ ਸਾਥ ਦਿਓ। ਮੇਰਾ ਤਾਂ ਪੰਜਾਬ ਵਿੱਚ ਜਲੂਸ ਹੀ ਕੱਢਿਆ ਹੋਇਆ। ਮੇਰੇ ਦਿਲ 'ਚ ਇੱਕ ਭਾਰ ਸੀ, ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਵਾਂ। ਸਿੱਧੂ ਇਸ ਸਮੇਂ ਯੂਰਪ ਟੂਰ ਤੇ ਨੇ। ਛੱਬੀ ਜੁਲਾਈ ਨੂੰ ਉਹਨਾਂ ਦਾ Italy ਵਿੱਚ ਕਾਰਜਕ੍ਰਮ ਸੀ। ਇਸ ਦੌਰਾਨ ਇੱਕ ਸ਼ੋਅ 'ਚ ਉਹ ਮੰਚ ਤੇ ਬੈਠ ਕੇ ਦਰਦ ਭਰੀ ਗੱਲਾਂ ਸਾਂਝੀਆਂ ਕੀਤੀਆਂ। ਉਹਨਾਂ ਭਾਵੁਕ ਹੋ ਕੇ ਕਿਹਾ ਕਿ ਜਦੋਂ ਮੈਂ ਯੂਰਪ ਟੂਰ ਲਈ ਜਹਾਜ਼ ਤੇ ਚੜ੍ਹਿਆ ਸੀ ਤਾਂ ਰੋ ਕੇ ਚੜ੍ਹਿਆ ਸੀ, ਭਲਾ ਮੈਂ ਕੀ ਬੁਰਾ ਕੀਤਾ? ਮੇਰਾ ਤਾਂ ਪੰਜਾਬ 'ਚ ਜਲੂਸ ਹੀ ਕੱਢਿਆ ਹੋਇਆ। ਮੇਰੇ ਦਿਲ 'ਚ ਇੱਕ ਭਾਰ ਸੀ, ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਵਾਂ। ਕਿਰਪਾ ਕਰਕੇ ਤੁਸੀਂ ਮੇਰਾ ਸਾਥ ਦਿਓ। ਉਹਨਾਂ ਅੱਗੇ ਕਿਹਾ, ਮੈਨੂੰ ਰੋਜ਼ ਧਮਕੀਆਂ ਮਿਲ ਰਹੀਆਂ ਨੇ। ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਹੈ ਜੋ ਮੈਨੂੰ ਨਾਜਾਇਜ਼ ਤਰੀਕੇ ਨਾਲ ਧਮਕੀਆਂ ਦਿੰਦਾ ਹੈ, ਕਹਿੰਦਾ ਤੇਰੀਆਂ ਟੰਗਾਂ ਤੋੜ ਦਿਆਂਗੇ। ਅਜਿਹੇ ਹਾਲਾਤਾਂ ਕਰਕੇ ਮੈਂ ਕਿਸੇ ਨਾਲ ਨਹੀਂ ਮਿਲਦਾ। ਮੇਰੀ ਫਿਕਰ ਕਰਨ ਵਾਲੇ ਲੋਕ ਕਹਿ ਦਿੰਦੇ ਨੇ, ਸਿੱਧੂ ਭਾਈ ਖੋ ਗਿਆ, ਤੇਰਾ ਕੋਈ ਨੁਕਸਾਨ ਨਾ ਹੋ ਜਾਵੇ ਭਾਈ। ਪਰ ਜੇਕਰ ਉਹ ਮੁਲਾਕਾਤ ਨਹੀਂ ਕਰਦਾ ਤਾਂ ਲੋਕ ਨਾਰਾਜ਼ ਹੋ ਜਾਂਦੇ ਨੇ। Gulab Sidhu ਨੇ ਕਿਹਾ, ਇਸ ਵਿੱਚ ਮੇਰਾ ਕੀ ਕਸੂਰ ਹੈ? ਅੱਗੇ ਗੱਲਬਾਤ ਕਰਦਿਆਂ ਉਹਨਾਂ ਇਹ ਵੀ ਕਿਹਾ ਹੈ ਕਿ ਨੈਗੇਟਿਵ ਸੱਚਮੁੱਚ ਬਹੁਤ ਜ਼ਿਆਦਾ ਹੈ। ਉਸਨੇ ਦੱਸਿਆ ਕਿ ਜਿਸ ਦਿਨ ਉਹ ਯੂਰਪ ਲਈ ਜਹਾਜ਼ ਤੇ ਚੜ੍ਹਿਆ ਸੀ, ਉਹ ਰੋਂਦਾ ਹੋਇਆ ਚੜ੍ਹਿਆ ਸੀ, ਸੋਚਦਾ ਹੋਇਆ ਕਿ ਉਸਨੇ ਕੀ ਬੁਰਾ ਕੀਤਾ। ਉਸਨੇ ਭਾਵੁਕ ਅਪੀਲ ਕਰਦਿਆਂ ਕਿਹਾ, ਪਲੀਜ਼ ਜਿੰਨੇ ਵੀ ਲੋਕ ਇੱਥੇ ਬੈਠੇ ਨੇ, ਭਾਈ ਬਣ ਕੇ ਮੇਰਾ ਸਾਥ ਦਿਓ। ਉਸਨੇ ਕਿਹਾ ਹੈ ਕਿ ਮੁਸ਼ਕਿਲ ਇਹ ਨਹੀਂ, ਜਦੋਂ ਨੈਗੇਟਿਵ ਫੈਲਦੀ ਹੈ ਤਾਂ ਆਪਣੇ ਲੋਕ ਚਾਹੇ ਕੋਈ ਵੀ ਹੋਵੇ, ਗਲਤ ਚੀਜ਼ਾਂ ਨੂੰ ਜ਼ਿਆਦਾ ਦੇਖਦੇ ਨੇ, ਸਹੀ ਚੀਜ਼ਾਂ ਨੂੰ ਘੱਟ। Gulab Sidhu ਨੇ ਇਹ ਵੀ ਕਿਹਾ ਹੈ ਕਿ ਪੰਜਾਬ ਵਿੱਚ ਉਸਦੇ ਨਾਂ ਤੇ ਜਿਵੇਂ ਜਲੂਸ ਹੀ ਨਿਕਲਿਆ ਪਿਆ, ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ। ਉਸਦੇ ਦਿਲ ਤੇ ਇੱਕ ਬੋਝ ਸੀ, ਉਹ ਆਪਣੇ ਦਿਲ ਦੀ ਗੱਲ ਸਾਂਝੀ ਕਰੇ। ਉਸਨੇ ਕਿਹਾ, ਭਾਈ ਸੌਰੀ, ਬੁਰਾ ਨਾ ਮੰਨਿਓ, ਆ ਜਾਓ।
ਨਹੀਂ ਜਾਂ ਇਦਾਂ। ਮੈਨੂੰ ਨਾ ਜੀ ਰੋਜ਼ ਮਨਾਂ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਜੀ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜਾਏ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ।
ਤੇ ਪਲੀਜ਼ ਤੁਸੀਂ ਮੇਰਾ ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ। ਫਿਰ ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ। ਆ ਜਾਓ ਜੀ।